ਤੇ ਉੱਨੀ ਸੌ ਛਿਆਹਠ 'ਚ,
ਕਿੰਨੀ ਉਮਰ ਸੀ ਜੀ ਉਹਦੀ?
ਉੱਨੀ ਸੌ ਛਿਆਹਠ 'ਚ ਮੈਂ ਲੱਗਿਆ ਆਪਣੇ ਮਾਸਟਰ ਲੱਗਿਆ, ਸਾਇੰਸ ਮਾਸਟਰ।
ਉਮਰ ਕਿੰਨੀ ਕੁ ਸੀ ਉਹਦੀ?
ਤੇ ਛਿਆਹਠ ਤੇ ਹੋ ਗਏ ਬਾਈ ਸਾਲ ਦੀ ਉਮਰ 'ਚ ਮੈਂ ਮਾਸਟਰ ਲੱਗ ਗਿਆ ਸੀ, ਤੇਈ ਸਾਲ ਦੀ। ਤੇ ਇਹ ਉੱਨੀ ਸੌ ਸੱਤਰ ਦੀ ਗੱਲ ਹੈ, ਤਿੰਨ ਸਾਲ ਬਾਅਦ, ਉਹ ਤੋਂ ਬਾਅਦ ਜਦੋਂ ਮੇਰੀ ਜਿਹੜੀ ਪਹਿਲਾ ਜਨਮ ਦੀ ਸੀ ਉਮਰ, ਉਹ ਮੇਰੀ ਖਤਮ ਹੋ ਗਈ, ਮੌਤ ਆ ਗਈ ਮੈਨੂੰ, ਮਤਲਬ ਸਮਝੇ ਸਮਾਂ ਆ ਗਿਆ ਮੇਰਾ। ਇੰਨੀ ਉਮਰ ਹੀ ਸੀ ਮੇਰੇ। ਮੈਂ ਤਾਂ ਕਹਿੰਦਾ ਵੀ ਮਹਾਰਾਜ ਨੇ ਮੈਨੂੰ ਦੁਬਾਰਾ ਸਵਾਸ ਦਿੱਤੇ ਆ, ਸਾਰੇ ਬਖਸ਼ੇ ਨੇ। ਮੇਰੀ ਉਮਰ ਉੱਨੀ ਸੀ ਪਹਿਲਾਂ, ਤੇ ਬੜੀ ਬਾਬੇ ਨਾਨਕ ਨੇ, ਗੁਰੂ ਸਾਹਿਬ ਨੇ ਮੇਰੇ ਤੇ ਬਖਸ਼ਿਸ਼ ਕੀਤੀ ਹੈ, ਜਿਹੜੇ ਮੈਨੂੰ ਸਵਾਸ ਉਧਾਰੇ ਦਿੱਤੇ ਆ, ਹਜੇ ਤੱਕ ਜਿਉਣਾ ਮੈਂ, ਬਾਈ ਨੇ ਸਵਾਸ ਦਿੱਤੇ ਆ। ਮੈਂ ਕਿਰਤ ਕਰਨ ਇੰਨਾ ਵੀ ਜਿੰਨੀ ਮਹਾਰਾਜ ਨੇ ਮੇਰੇ ਤੇ ਮਿਹਰ ਕੀਤੀ ਆ, ਉਨੀ ਮੈਂ ਜਾਣੀ ਉਹਨਾਂ ਦੀ ਕਮਾਈ ਨਹੀਂ ਕਰ ਰਿਹਾ। ਉਧਾਰੇ ਮਿਲੀ ਹੋਵੇ ਚੀਜ਼ ਇੱਕ ਸਾਰੀ ਗੱਲ ਹੀ, ਇੱਕ ਉਮਰ ਜਿਹੜੀ ਮਹਾਰਾਜ ਬਖਸ਼ਦੇ ਉਹ ਤਾਂ ਅਲੱਗ ਹੈ ਗੱਲ। ਤੇ ਉੱਨੀ ਸੌ ਸੱਤਰ ਦੀ ਗੱਲ ਹੈ, ਜਾ ਕੇ ਮੈਂ ਸਕੂਲ ਤੋਂ ਪੜ੍ਹਾ ਕੇ ਆਇਆ, ਦੁਪਹਿਰ ਦਾ ਵੇਲਾ ਸੀ, ਪ੍ਰਸ਼ਾਦਾ ਛਕਿਆ, ਪ੍ਰਸ਼ਾਦਾ ਛਕ ਕੇ ਤੇ ਬਹਿ ਗਿਆ ਚੇਅਰ ਤੇ। ਚੇਅਰ ਤੇ ਬੈਠਾ ਮੈਂ, ਚੇਅਰ ਤੇ ਬੈਠੇ ਸਮੇਂ ਦਾ ਨਹੀਂ ਕੋਈ ਪਤਾ ਲੱਗਦਾ ਕਿ ਕਦੋਂ ਸਵਾਸ ਖਤਮ ਹੋ ਜਾਣੇ। ਉਹਨੂੰ ਅਗਲਾ ਕਹਿੰਦਾ ਹਾਰਟ ਅਟੈਕ ਹੋ ਗਿਆ ਜੀ, ਆਹ ਕੁਛ ਹੋ ਗਿਆ। ਤੇ ਪਰੰਤੂ ਮੇਰਾ ਸਮਾਂ ਆ ਗਿਆ। ਦੋ ਜਮਦੂਤ ਆਏ ਮੈਨੂੰ ਲੈਣ ਵਾਸਤੇ, ਕਾਲੇ ਰੰਗ ਦੇ ਸੀ ਤੇ ਘੋੜੇ ਦੇ ਕੰਨ ਵਰਗੇ ਉਹਨਾਂ ਦੇ ਕੰਨ ਨੇ, ਦੋ ਜਮਦੂਤਾਂ ਦੇ, ਜਿਹੜੇ ਮੈਨੂੰ ਲੈਣ ਆਏ ਸੀ। ਉਹਨਾਂ ਨੇ ਮੈਨੂੰ ਫੜ ਲਿਆ, ਫੜ ਕੇ ਆ ਕਹਿੰਦੇ ਵੀ ਇਹ ਜਿਹੜਾ ਬੰਦਾ ਮਰਦਾ ਨਾ, ਬੜੇ ਤਜਰਬੇ ਦੀ ਗੱਲਾਂ ਨੇ, ਜਿਹੜਾ ਬੰਦਾ ਮਰਦਾ ਹੈ ਉਹ ਆਪਣੇ ਆਪ ਨੂੰ ਇਹ ਮਹਿਸੂਸ ਕਰਦਾ ਵੀ ਮੈਂ ਇਹੋ ਜਿਹਾ ਹੀ ਹਾਂ ਮਰਿਆ ਹੋਇਆ ਵੀ। ਇੱਕ ਗੱਲ ਤਾਂ ਆਹ ਬੜੀ ਵੱਡੀ ਗੱਲ ਆ, ਆਪਾਂ ਇਹੋ ਜਿਹਾ ਜਿਹੜਾ ਸਰੀਰ 'ਚ ਇਹੋ ਜਿਹੇ ਹੀ ਮਹਿਸੂਸ ਕਰਨਾ, ਕਿਉਂ ਅੰਦਰਲਾ ਸੱਚਾ ਸਰੀਰ ਉਹ ਆ। ਹੁਣ ਤਾਂ ਗੁਰਬਾਣੀ ਰਾਹੀਂ ਸੂਝ ਮਿਲ ਗਈ, ਉਦੋਂ ਤਾਂ ਮੈਨੂੰ ਇੰਨੀ ਸੂਝ ਨਹੀਂ ਸੀ, ਪਰ ਮੈਨੂੰ ਇਹ ਲੱਗਦਾ ਸੀ ਵੀ ਮੈਂ ਉਹੀ ਆ। ਤੇ ਮੈਨੂੰ ਉਹਨਾਂ ਨੇ ਕੁੱਟਿਆ ਤੇ ਕੁੱਟ ਕੇ ਮੈਨੂੰ ਉਹ ਜਮਪੁਰੀ ਵੱਲ ਨੂੰ, ਧਰਮਪੁਰੀ ਨੂੰ ਲੈ ਗਏ। ਮੈਂ ਅੰਮ੍ਰਿਤ ਤਾਂ ਛਕਿਆ ਨਹੀਂ ਸੀ। ਹੁਣ ਤਾਂ ਮੈਨੂੰ ਇਹ ਸਮਝ ਲੱਗ ਗਈ ਨਾ ਵੀ ਇਹ ਤਾਂ ਲੈਣ ਆਉਂਦੇ ਆ ਉਹ।
ਤੇ ਉਹ ਜਮਦੂਤਾਂ ਨੇ ਜਮਦੂਤਾਂ ਨਾਲ ਮੇਰਾ ਬਹਿਸ ਹੋ ਗਈ ਸ਼ੁਰੂ। ਜਦੋਂ ਮੈਨੂੰ ਕੁੱਟਣ ਦਾ, ਮੈਂ ਕਿਹਾ ਤੁਸੀਂ ਹੈ ਕੌਣ? ਪਹਿਲਾਂ ਤਾਂ ਮੈਂ ਜ਼ੋਰ ਲਾਇਆ ਉਹਨਾਂ ਤੋਂ ਛੁੱਟਣ ਦਾ। ਇੱਕ ਗੱਲ ਆ ਮੌਤ ਦੀ ਗੱਲ ਇਹ ਆ ਅਸਲੀਅਤ, ਇੱਕ ਗੱਲ ਹੋਰ ਆ, ਸੁਪਨਾ ਹੁੰਦਾ ਹੈ ਬਈ ਤੁਹਾਨੂੰ ਇਹ ਦੁਨੀਆ ਭੁੱਲ ਜਾਂਦੀ ਆ ਸੁਪਨੇ 'ਚ, ਕਿ ਇੱਥੋਂ ਦਾ ਸਾਰਾ ਕੁਝ ਭੁੱਲ ਜਾਂਦਾ ਤੇ ਸੁਪਨਾ ਦੇਖ ਰਹੇ ਹੁੰਦੇ ਹੋ ਤੁਸੀਂ। ਮੌਤ ਦਾ ਜਿਹੜਾ ਹੈਗੀ ਅਸਲੀਅਤ, ਉਹਦੇ ਵਿੱਚ ਤੁਹਾਨੂੰ ਇੱਧਰਲੀ ਦੁਨੀਆ ਵੀ ਪਤਾ ਲੱਗੂ ਵੀ ਮੈਂ ਇੱਥੋਂ ਆਇਆ, ਸਰੀ ਤੋਂ ਆਇਆ ਤੇ ਮੈਨੂੰ ਲਿਜਾ ਰਿਹਾ ਕੋਈ ਹੋਰ ਫੜ ਕੇ। ਉਧਰਲੀ ਦੁਨੀਆ ਵੀ ਦਿਸੂ, ਇੱਧਰਲੀ ਦੁਨੀਆ ਨੂੰ ਪੂਰੀ ਯਾਦ ਹੋ ਤੁਹਾਨੂੰ। ਨਹੀਂ, ਇਹ ਸੁਪਨੇ 'ਚ ਇੱਧਰਲਾ ਪਰਿਵਾਰ ਭੁੱਲ ਜਾਂਦਾ ਜੇ ਸੁਪਨਾ ਆਵੇ। ਇਹ ਮੈਨੂੰ ਜਾਣ ਕੇ ਯਾਦ ਕਰਵਾਇਆ ਰਾਹ 'ਚ, ਮੈਂ ਦੇਖਾਂ ਤੂੰ ਤੂੰ ਘਰ ਵਾਲੀ, ਤੇਰੇ ਬੱਚੇ ਦੋਵੇਂ, ਤੈਨੂੰ ਮੈਨੂੰ ਐਨ ਪੂਰੇ ਯਾਦ। ਤੇ ਮੈਂ ਕਿਹਾ ਉਹਨਾਂ ਤੋਂ ਮੈਨੂੰ ਤੁਸੀਂ ਲਿਜਾਣ ਵਾਲੇ ਕੌਣ ਹੋ? ਮੈਂ ਉਹਨਾਂ ਨਾਲ ਇਹ ਗੱਲ ਕਰੀ ਵੀ ਮੇਰਾ ਤਾਂ ਅਜੇ ਥੱਲੇ ਪਰਿਵਾਰ ਰਹਿੰਦਾ, ਤੁਸੀਂ ਕੌਣ ਆ ਗਏ ਕਿੱਥੋਂ? ਮੈਂ ਪਹਿਲਾਂ ਤਾਂ ਉਹਨਾਂ ਤੋਂ ਪੂਰਾ ਜ਼ੋਰ ਲਾਇਆ ਛਡਵਾਉਣ ਦਾ, ਤੇ ਉਹ ਕੁੱਟਦੇ ਸੀਗੇ ਤੇ ਮੈਂ ਉਹਨਾਂ ਨੂੰ ਜਿਵੇਂ ਘੁਲਦਾ ਹੁੰਦਾ ਇਨਸਾਨ ਉਹ ਲੱਗਿਆ। ਉਹਨੇ ਮੇਰੇ ਦੋ ਤਿੰਨ ਮਾਰ ਕੇ ਤੇ ਮੈਨੂੰ ਕਹਿੰਦੇ ਪ੍ਰਾਣੀ ਤੂੰ ਮਰ ਚੁੱਕਿਆ। ਹੁਣ ਬੰਦਾ ਇਉਂ ਲੱਗਦਾ ਵੀ ਮੈਂ ਮਰਿਆ ਨਹੀਂ, ਕਿਉਂ ਬੰਦਾ ਉਹੀ ਆ, ਉਹਨੂੰ ਇਉਂ ਲੱਗਦਾ ਵੀ ਮਰਿਆ ਨਹੀਂ, ਮਰ ਕੇ ਕੋਈ ਥੋੜਾ ਕੋਈ ਚੀਜ਼ ਖਤਮ ਹੋ ਜਾਣੀ ਹੈ, ਆਪਣੇ ਅੰਦਰਲੇ ਵਾਲੇ ਨੇ ਤਾਂ ਮਰਨਾ ਹੀ ਨਹੀਂ ਹੈ। ਹੁਣ ਤਾਂ ਪਤਾ ਲੱਗ ਗਿਆ ਅਸਲੀਅਤ ਦਾ, ਹੁਣ ਉਦੋਂ ਮੈਨੂੰ ਨਹੀਂ ਪਤਾ ਲੱਗ ਰਿਹਾ, ਮੈਂ ਉਹੀ ਸੀ। ਤੇ ਮੈਂ ਉਹਨੂੰ ਕਿਹਾ ਵੀ ਪ੍ਰਾਣੀ ਤੂੰ ਮਰ ਚੁੱਕਿਆ ਕਹਿੰਦੇ। ਮੈਂ ਕਿਹਾ ਵੀ ਇਹ ਕੰਮ ਖਰਾਬ ਹੋ ਗਿਆ। ਦੂਜੀ ਵਾਰ ਫੇਰ ਮੈਂ ਫੇਰ ਉਵੇਂ ਉਵੇਂ ਘੁਲਣ ਲੱਗਿਆ, ਉਹ ਕੁੱਟੀ ਜਾਣ ਮੈਨੂੰ, ਕੁੱਟਦੇ ਜਾਣ, ਤੁਰੇ ਜਾਣ। ਤੇ ਫੇਰ ਮੈਂ ਉਹਨਾਂ ਨਾਲ ਰੌਲਾ ਪਾਇਆ। ਇਹ ਆਪਸ ਵਿੱਚ ਬਹਿਸ ਚੱਲਦੀ ਹੈ, ਅਗਲੀ ਦੁਨੀਆ 'ਚ ਪੂਰੀ ਗੱਲਬਾਤ ਉਵੇਂ ਚੱਲਦੀ ਹੈ ਜਮਦੂਤਾਂ ਨਾਲ। ਉਹ ਵੀ ਬੋਲਦੇ ਆ, ਧਰਮਰਾਜ ਵੀ ਬੋਲਦਾ, ਗਾਂਹ ਤਾਂ ਗਾਂਹ ਪਤਾ ਲੱਗ ਗਿਆ, ਜਮਦੂਤ ਵੀ ਬੋਲਦੇ ਆ, ਤੁਸੀਂ ਵੀ ਬੋਲਦੇ ਹੋ, ਪਰ ਤੁਹਾਡੀ ਇੱਥੋਂ ਵਾਲਾ ਸਾਰਾ ਖਹਿੜਾ ਛੁੱਟ ਜਾਣਾ, ਕੰਮ ਖਤਮ ਹੋ ਜਾਣਾ ਇੱਥੋਂ ਵਾਲਾ, ਉਦੋਂ ਅਗਲੀ ਦੁਨੀਆ 'ਚ ਪ੍ਰਵੇਸ਼ ਹੋ ਜਾਣਾ। ਮੈਂ ਉਹਨਾਂ ਨੇ ਫੇਰ ਮੈਨੂੰ ਤੇ ਫੇਰ ਮੈਨੂੰ ਕਿਹਾ, ਫੇਰ ਮੈਂ ਦੂਜੀ ਵਾਰ ਸਮਝ ਗਿਆ ਵੀ ਹੁਣ ਤਾਂ ਜਿਹੜਾ ਕੰਮ ਹੋਣਾ ਸੀ ਉਹ ਤਾਂ ਹੋ ਗਿਆ। ਫੇਰ ਮੈਨੂੰ ਤਸੱਲੀ ਹੋ ਗਈ ਵੀ ਮਰ ਗਿਆ, ਮੌਤ ਹੋ ਗਈ, ਹੁਣ ਨਹੀਂ ਮੈਂ ਤਾਲੀਆਂ ਜਾ ਸਕਦਾ, ਮੁੜ ਕੇ ਪਿੰਡ ਨਹੀਂ ਜਾ ਸਕਦਾ। ਫਿਰ ਮੈਂ ਬਹੁਤ ਪਛਤਾਇਆ ਵੀ ਕੰਮ ਖਰਾਬ ਹੋ ਗਿਆ, ਵੀ ਇਹ ਤਾਂ ਕੰਮ ਹੋਈ, ਮੈਨੂੰ ਕੀ ਆਪਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹ ਅਚਾਨਕ ਹੀ ਆ ਕੇ ਵੱਜ ਜਾਂ ਗੱਲ ਹੀ ਅਚਾਨਕ ਹੋ ਗਈ, ਪਹਿਲਾਂ ਕੋਈ ਗੱਲ ਸਮਝੀ ਨਹੀਂ ਸੀ। ਜਾਨੂੰ ਮੈਨੂੰ ਉਹ ਕਚਹਿਰੀ ਆ ਗਈ। ਇਹ ਇਹ ਕੋਈ ਇਹ ਨਹੀਂ ਵੀ ਲੰਮ, ਪਤਾ ਨਹੀਂ ਲੱਗਦਾ ਕਿੰਨਾ ਸਫ਼ਰ ਤੈਅ ਕਰਕੇ ਹਨੇਰੇ ਘੁੱਪ ਚਲੇ ਜਾਂਦੇ ਆ ਉਹ। ਤੇ ਨਾਲੇ ਤੁਹਾਡਾ ਤੁਹਾਨੂੰ ਜਮਦੂਤ ਹੀ ਦੀਂਦੇ ਆ ਤੇ ਤੁਸੀਂ ਇਕੱਲੇ, ਤੇ ਤੁਸੀਂ ਇਹ ਹੋਰ ਨਹੀਂ ਕੋਈ ਰਸਤੇ ਵਿੱਚ ਦੀਂਦਾ, ਉਹ ਦੋਹਾਂ ਦੇ ਵਾਹ ਪਿਆ ਹੁੰਦਾ ਤੁਹਾਡਾ, ਤੁਹਾਨੂੰ ਆਪ ਦਾ ਫਿਕਰ ਪਿਆ ਹੁੰਦਾ ਵੀ ਇਹ ਕੀ ਹੋ ਗਿਆ ਮੈਂ।
ਧਰਮਪੁਰੀ ਆ ਗਈ ਤਾਂ ਧਰਮਪੁਰੀ ਦੇ ਵਿੱਚ ਮੈਂ ਚਾਰੇ ਪਾਸੇ ਜਿਹਨੂੰ ਮਾੜੀ ਜਿਹੀ ਝਾਤੀ ਮਾਰੀ ਤਾਂ ਹਾਏ ਹਾਏ ਹੋਵੇ, ਕੋਈ ਕੜਾਹੇ ਜੇ ਤਲਿਆ ਜਾਵੇ, ਕੋਈ ਕੁਛ ਹੋਈ ਜਾਵੇ, ਕੋਈ ਪੁੱਠਾ ਲਟਕਾਇਆ ਹੋਇਆ, ਕੋਈ ਕੁਛ ਇਹੋ ਜਿਹਾ। ਮੈਂ ਉਹ ਸੀਨ ਨੂੰ ਦੇਖ ਕੇ ਅੱਖਾਂ ਬੰਦ ਕਰ ਲਈਆਂ। ਮੈਂ ਕਿਹਾ ਵੀ ਤਾਂ ਕੰਮ ਖਰਾਬ ਹੋ ਗਿਆ। ਮੈਂ ਆਪਣੇ ਮਨ ਵਿੱਚ ਕਿਹਾ ਵੀ ਕੰਮ ਖਰਾਬ ਹੋ ਗਿਆ। ਤਾਂ ਨਾਲੇ ਮੈਨੂੰ ਇੱਧਰਲਾ ਪੂਰਾ ਪਤਾ, ਇੱਧਰਲੀ ਦੁਨੀਆ ਦਾ, ਇਹ ਵੀ ਨਾਲ ਵੀ ਮੈਂ ਉਹੀ ਆ। ਜਿਵੇਂ ਆਪਾਂ ਕਿਸੇ ਪ੍ਰਦੇਸ਼ 'ਚ ਚਲੇ, ਕਿਸੇ ਦੇ ਘਰੇ ਹੋਰ ਚਲੇ ਜਾਈਏ ਤਾਂ ਪਿਛਲਾ ਘਰ ਨਹੀਂ ਭੁੱਲੀਦਾ। ਇਹ ਮੈਂ ਘਰ ਨਹੀਂ ਮੈਨੂੰ ਇੱਧਰਲਾ ਪਿਛਲਾ ਭੁੱਲਿਆ ਕੁਛ ਵੀ, ਸਾਰਾ ਕੁਝ ਯਾਦ, ਪਰੰਤੂ ਉੱਥੇ ਮੇਰੀ ਕੋਈ ਬਾਹ ਨਹੀਂ ਚੱਲਦੀ। ਤੇ ਮੈਨੂੰ ਉਹ ਜਦੋਂ ਮੈਂ ਅੱਖਾਂ ਮੀਚ ਕੇ ਖੜਾ, ਜਾਨੂੰ ਮੇਰੇ ਕੰਨਾਂ 'ਚ ਆਵਾਜ਼ ਪਈ, ਆਕਾਸ਼ ਬਾਣੀ ਹੋਈ, ਲੈ ਆਏ ਇਹਨੂੰ, ਮੇਰਾ ਨਾਂ ਲੈ ਕੇ ਕਹਿੰਦੇ। ਉਹ ਜਮਦੂਤ ਕਹਿੰਦੇ ਹਾਂਜੀ ਲੈ ਆਏ, ਠੀਕ ਆ। ਤੇ ਧਰਮਰਾਜ ਪਹਿਲੀ ਵਾਰ ਪਤਾ ਨਹੀਂ ਪਹਿਲੀ ਇਹੀ ਗੱਲ ਬੋਲੀ ਉਹਨੇ ਵੀ ਇਹਨੂੰ ਲੈ ਆਏ, ਹਾਂ ਇਹਨੇ ਕੋਈ ਚੰਗਾ ਕੰਮ ਨਹੀਂ ਕੀਤਾ। ਦੇਖੋ ਆਵਾਜ਼ ਆਈ, ਮੈਨੂੰ ਪਤਾ ਯਾਦ ਆ, ਇਹਨੂੰ ਲੱਕੜੀ ਦੇ ਆਰੇ ਨਾਲ ਚੀਰਿਆ ਜਾਵੇ। ਆ ਉਥੋਂ ਐਲਾਨ ਹੋਇਆ। ਹੁਣ ਮੈਂ ਸਮਝ ਗਿਆ ਵੀ ਇਹ ਲੱਕੜੀ ਦੇ ਆਰੇ ਨਾਲ ਚੀਰਿਆ ਜਾਂਦਾ, ਮੈਨੂੰ ਹੀ ਚੀਰਨਾ ਇਹਨਾਂ ਨੇ। ਆ ਮੇਰੇ ਨਾਲ ਵਾਪਰ ਰਹੀ ਉੱਥੇ ਗੱਲ। ਮੈਂ ਜਦੋਂ ਅੱਖਾਂ ਖੋਲੀਆਂ, ਮੈਂ ਕਿਹਾ ਵੀ ਇਹਦਾ ਮੇਰੇ ਲਈ, ਮੈਂ ਨਾਲੇ ਕੰਬਾਂ ਵੀ ਕੰਮ ਖਰਾਬ ਹੋ ਗਿਆ ਤਾਂ ਵੀ ਨਾਲੇ ਹੁਣ ਲੱਕੜੀ ਦੇ ਆਰੇ ਨਾਲ ਚੀਰਨੇ। ਜਦੋਂ ਮੈਂ ਅੱਖਾਂ ਖੋਲੀਆਂ, ਲੱਕੜੀ ਦਾ ਆਰਾ ਮੇਰੇ ਮੂੰਹ ਤੇ ਪਿਆ, ਐਨ ਸਚਾਈ ਚ ਤੇ ਉੱਥੇ ਲੱਕੜੀ ਦਾ ਆਰਾ ਦੀਂਦਾ ਬੰਦੇ ਨੂੰ। ਹੁਣ ਵੀ ਇੱਥੇ ਦੇਖਣ ਵਾਲਾ ਦੁਨੀਆ ਉਹੀ ਹੈ, ਇੱਥੇ ਵੀ ਦੁਨੀਆ ਉਹੀ ਦੇਖਦਾ ਬੈਠਾ ਬੰਦਾ ਹੈ ਸਰੀਰ 'ਚ। ਤੇ ਇਹਨੂੰ ਲੱਕੜੀ ਦਾ ਆਰਾ ਦਿਸਿਆ ਮੈਨੂੰ, ਤੇ ਉਹ ਜਮਦੂਤ ਨੇ ਆਰਾ ਚੱਕ ਲਿਆ। ਸੱਚੀ ਦੁਨੀਆ ਤਾਂ ਅਗਲੀ ਹੈ, ਜਿਹਨੂੰ ਕਹਿੰਦੇ ਆ ਅੱਗੇ ਦੁਨੀਆ ਹੈ ਨਹੀਂ, ਉਹ ਤਾਂ ਸੱਚੀ ਦੁਨੀਆ, ਉੱਥੇ ਤਾਂ ਆਰਾ ਬਦਲਦਾ ਨਹੀਂ ਹੈ, ਖਤਮ ਨਹੀਂ ਹੋਣ ਵਾਲਾ ਆਰਾ, ਖਤਮ ਨਹੀਂ ਹੋਣ ਵਾਲਾ ਬੰਦਾ, ਜਮਦੂਤ ਖਤਮ ਹੋਣ ਵਾਲੇ ਨਹੀਂ ਹੈ। ਅਸਲੀ ਦੁਨੀਆ ਤਾਂ ਸੱਚੀ ਉਹ ਹੈ, ਆਹ ਤਾਂ ਝੂਠੀ ਹੈ, ਇੱਥੇ ਤਾਂ ਸਾਰੀ ਤਬਦੀਲੀ ਆਉਂਦੀ ਹੈ। ਤੇ ਉਹ ਆਰਾ ਉਹਨਾਂ ਨੇ ਮੇਰੀ ਧੌਣ ਤੇ ਰੱਖ ਲਿਆ, ਇੱਥੇ ਪਿੱਛੇ ਧੌਣ ਤੇ ਰੱਖਿਆ। ਤੇ ਮੈਂ ਕਿਹਾ ਵੀ ਹੁਣ ਤਾਂ ਵੱਢਣਗੇ ਵੀ ਉਹ ਜਿਵੇਂ ਉਵੇਂ ਮੈਨੂੰ ਬੜਾ ਦੁੱਖ ਲੱਗੂ ਇਹ ਸਰੀਰ ਨੂੰ ਬੜਾ, ਦੋਵੇਂ ਬੜੇ ਪਰ ਹੁਣ ਬੰਦੇ ਦੀ ਕੋਈ ਪੇਸ਼ ਵੀ ਨਹੀਂ ਜਾਂਦੀ। ਉਹਨਾਂ ਨੇ ਆਰਾ ਰੱਖਿਆ ਧੌਣ ਤੇ, ਅਜੇ ਇੱਕ ਅੱਧਾ ਹੀ ਦੰਦਾ ਖੁੱਬਿਆ ਸੀਗਾ ਜਾਨੂੰ ਮੇਰੇ ਮੈਂ ਮੂੰਹ ਚੋਂ, ਮੇਰੇ ਪਤਾ ਨਹੀਂ ਕਰਮ ਚੰਗੇ ਸੀ, ਗੁਰੂ ਸਾਹਿਬ ਨੇ ਮੇਰੇ ਤੇ ਕਿਰਪਾ ਕਰੀ, ਬੜੀ ਬਖਸ਼ਿਸ਼ ਕਰੀ, ਤੇ ਮੈਂ ਉਹ ਵਾਹਿਗੁਰੂ ਮੇਰੇ ਮੂੰਹ ਚੋਂ ਨਿਕਲ।
ਇੱਕ ਵਾਰ ਨਿਕਲਿਆ, ਇੱਕ ਵਾਰ ਜਦ ਵਾਹਿਗੁਰੂ ਨਿਕਲਿਆ ਤਾਂ ਮੈਂ ਦੇਖਦਾ ਆਰਾ ਥੱਲੇ ਡਿੱਗ ਪਿਆ ਉਹਦੇ। ਇਹ ਮੈਨੂੰ ਅਸਲ ਦਾ ਗੱਲ ਅਸਲੀਅਤ ਦਿਖਾਈ ਅਗਲੀ ਦੁਨੀਆ ਦੀ। ਤੇ ਫਿਰ ਮੈਂ ਗਾਂਹ ਦੱਸਦਾ ਤੁਹਾਨੂੰ ਵੀ ਜਦੋਂ ਆਰਾ ਥੱਲੇ ਡਿੱਗ ਪਿਆ ਤਾਂ ਇੱਕ ਜਮਦੂਤ ਲੋਟ ਵੋਟਣੀਆਂ ਖਾਂਦਾ ਪੰਦਰਾਂ ਫੁੱਟ ਦੀ ਵਿੱਥ ਤੇ ਜਾ ਡਿੱਗਿਆ ਇੱਧਰਲੇ ਪਾਸੇ, ਸੱਜ ਖੱਬੇ ਵਾਲਾ, ਸੱਜੇ ਵਾਲਾ ਇੱਧਰ ਦੂਆ ਦੂਏ ਪਾਸੇ ਵਾਲਾ ਦੂਏ ਪੰਦਰਾਂ ਫੁੱਟ ਤੇ ਲੋਟ ਵੋਟਣੀਆਂ ਖਾਂਦਾ ਜਾ ਡਿੱਗਿਆ, ਦੋਵੇਂ ਜਮਦੂਤ। ਤੇ ਆਰਾ ਮੇਰੇ ਮੂਹਰੇ ਪਿਆ, ਡਿੱਗ ਪਿਆ। ਉਥੋਂ ਐਨ ਤਬਦੀਲੀ ਹੋ ਗਈ, ਮੇਰੇ ਸਾਰੀ ਚੇਂਜ ਆ ਗਈ। ਮੈਨੂੰ ਇਹ ਕਿਸੇ ਹਸਤੀ ਨੇ ਚੱਕਿਆ ਜਿਹੜੀ ਬੜੀ ਪਿਆਰੀ ਸੀ, ਤੇ ਉਹਨੇ ਮੈਨੂੰ, ਮੈਂ ਦੂਜਾ ਸੱਚਖੰਡ ਤਾਂ ਦਿਸਣਾ ਨਹੀਂ ਸੀ, ਮੈਂ ਤਾਂ ਮਨਮੁਖ ਸੀਗਾ। ਹੁਣ ਤਾਂ ਮੈਨੂੰ ਰਾਹ ਦਾ ਹੀ ਪਤਾ ਲੱਗ ਗਿਆ ਵੀ ਦੂਆ ਤਾਂ ਰਾਹ ਸੱਚਖੰਡ ਵਾਲਾ ਸੀ। ਪਰ ਉਹ ਜਿਹੜੀ ਬੜੀ ਪਿਆਰੀ ਹਸਤੀ ਸੀ ਜਿਹਨੂੰ ਹੁਣ ਆਪਾਂ ਪ੍ਰਕਾਸ਼ ਕਹਿੰਦੇ ਆ, ਇਹਨੇ ਮੈਨੂੰ ਚੱਕਿਆ, ਚੱਕ ਕੇ ਤੇ ਬੁੱਕਲ ਚ ਲਿਆ। ਤੇ ਮੈਂ ਉਹ ਸਾਰੀ ਧਰਮਰਾਜ ਦੀ ਕਚਹਿਰੀ ਬੰਦ ਹੋ ਗਈ, ਉਧਰਲਾ ਪਾਸਾ ਹੀ ਬੰਦ ਹੋ ਗਿਆ, ਸਟੈਪ ਬੰਦ ਹੋ ਗਿਆ। ਤੇ ਉਹ ਕਚਹਿਰੀ ਦੇ ਉਹ ਜਦੋਂ ਮੈਨੂੰ ਆਇਆ ਤਾਂ ਬੜਾ ਪਿਆਰ ਵਾਲੀ ਜਗ੍ਹਾ ਤੇ ਮੈਨੂੰ ਉਸ ਹਸਤੀ ਨੇ ਕੀਤਾ, ਬਹੁਤ ਪਿਆਰ ਕੀਤਾ। ਮਾਂ ਪਿਓ ਦਾ ਪਿਆਰ ਤਾਂ ਉਹਦੇ ਚ ਇੱਕ ਪਰਸੈਂਟ ਵੀ ਨਹੀਂ ਆ, ਸੌ ਪਰਸੈਂਟ ਪਿਆਰ ਇਹ ਜ਼ਿਆਦਾ ਮੈਨੂੰ ਮਿਲ ਗਿਆ, ਮਿਲਿਆ ਉੱਥੇ। ਜਦ ਮਿਲਿਆ, ਜਿਵੇਂ ਬੱਚੇ ਨੂੰ ਪਿਆਰ ਕਰੀਦਾ, ਤੇ ਮੈਨੂੰ ਸਾਰੇ ਸੁੱਖ ਲੱਗੇ ਵੀ ਮਹਿਸੂਸ ਹੋਣ ਲੱਗੇ ਵੀ ਸਾਰੇ ਸੁੱਖ ਮਿਲ ਗਏ। ਤੇ ਉਥੋਂ ਫੇਰ ਆਕਾਸ਼ਬਾਣੀ ਹੋਈ। ਆਕਾਸ਼ਬਾਣੀ ਇਹ ਹੋਈ ਵੀ ਤੈਨੂੰ ਉਸੇ ਸਰੀਰ ਵਿੱਚ ਫੇਰ ਭੇਜਿਆ ਜਾਂਦਾ, ਤੈਨੂੰ ਸਵਾਸ ਦਿੱਤੇ ਜੀਵਨ ਬਣਾ ਕੇ ਆ। ਆਹ ਲਫ਼ਜ਼ ਬੋਲਿਆ, ਜੀਵਨ ਬਣਾ ਕੇ ਆਉਣਾ। ਮੈਂ ਮੂਹਰੇ ਬੇਨਤੀ ਕਰੀ ਵੀ ਇਸ ਜਗ੍ਹਾ ਤੋਂ ਤਾਂ ਮੈਨੂੰ ਭੇਜੋ ਤੁਸੀਂ, ਬਈ ਇੱਥੇ ਮੈਂ ਰਹਿਣਾ ਚਾਹੁੰਦਾ ਨਾ, ਇੱਥੇ ਨਹੀਂ ਰਹਿ ਸਕਦਾ, ਇੱਥੇ ਪਵਿੱਤਰ ਹਸਤੀ ਰਹਿ ਸਕਦੀ ਹੈ। ਤੈਨੂੰ ਦੁਬਾਰਾ ਸਵਾਸ ਦਿੱਤੇ ਤੇ ਦੁਬਾਰਾ ਜੀਵਨ ਬਣਾ ਕੇ ਆਈ ਹੁਣ। ਬਸ ਉਦੋਂ ਮੈਂ ਜਦੋਂ ਇਹ ਮੈਨੂੰ ਮੇਰੇ ਤੋਂ ਮੇਰੀ ਬੇਨਤੀ ਨਹੀਂ ਸੁਣੀ ਗਈ, ਤੇ ਇੱਧਰ ਮੇਰੇ ਸਿਰ ਜਦੋਂ ਮੈਂ ਉਹ ਹਿੱਲਿਆ ਤਾਂ ਮੈਨੂੰ ਇੱਧਰ ਮੇਰੀ ਜਿਹੜੀ ਮਿਸਿਸ ਸੀ ਉਹ ਤਾਂ ਪੈਰ ਝੱਸਦੀ ਸੀ ਘਿਓ, ਤੇ ਮੇਰਾ ਗ੍ਰੈਂਡਫਾਦਰ ਸੀ ਜਿਹੜਾ ਉਹ ਮੇਰੇ ਤਲੀਆਂ ਝੱਸ ਰਿਹਾ ਸੀ ਸਿਰ ਤੇ, ਤੇ ਮੇਰੇ ਵਿੱਚ ਇੱਧਰ ਜਾਨ ਪੈ ਗਈ। ਤੇ ਮੈਂ ਇਹਨਾਂ ਨੂੰ ਕਿਹਾ ਵੀ ਬਸ ਹਟ ਜਾਓ ਤੁਸੀਂ, ਮੈਂ ਹੁਣ ਮਰਦਾ ਨਹੀਂ।
ਇਹ ਮੈਨੂੰ ਕੋਈ ਗਿਆਨ ਨਹੀਂ ਸੀਗਾ, ਮੈਨੂੰ ਇਹ ਸਾਰਾ ਅਗਿਆਨ ਦੇ ਵਿੱਚ ਮਨਮੁਖ ਹੁੰਦੇ ਇਹ ਗੱਲਾਂ ਦਾ ਹੋਇਆ ਮੇਰੇ ਨਾਲ ਵਾਕਿਆ। ਤੇ ਇਹਨੂੰ ਮੈਂ ਕਿਹਾ ਵੀ ਮਰਦਾ ਨਹੀਂ ਮੈਂ ਤੂੰ, ਤੇ ਇਹ ਮੇਰੇ ਸਰੀਰ 'ਚ ਜਾਨ ਨਹੀਂ ਰਹੀ ਸੀਗੀ, ਹੱਡ ਹੱਡ ਦੁਖਦਾ ਸੀ, ਉੱਠਿਆ ਜਾਂਦਾ ਨਹੀਂ ਸੀਗਾ। ਤੇ ਮੈਨੂੰ ਕਿਹਾ ਵੀ ਦੁੱਧ 'ਚ ਘਿਓ ਪਾ ਕੇ ਲਿਆ ਪਹਿਲਾਂ ਤਾਂ। ਉਹ ਤਾਂ ਮੈਨੂੰ ਪਤਾ ਲੱਗ ਗਿਆ ਵੀ ਮੈਂ ਕਿੱਥੋਂ ਆਇਆ ਤੇ ਹੁਣ ਮੈਂ ਮਰਨਾ ਨਹੀਂ। ਤੇ ਇਹ ਦੁੱਧ 'ਚ ਘਿਓ ਪਾਉਣ ਚਲੀ ਗਈ ਤੇ ਉੱਠ ਕੇ ਬਹਿ ਗਿਆ। ਤੇ ਮੈਂ ਸੱਤ ਦਿਨ ਦੀ ਛੁੱਟੀ ਲੈ ਲਈ, ਮੈਂ ਸੱਤ ਦਿਨ ਆਰਾਮ ਕਰੂੰਗਾ। ਪਰੰਤੂ ਮੈਨੂੰ ਕਾਂਬਾ ਛਿੜੇ ਉਹ ਸਾਰੀ ਹਾਲਤ ਦੇਖ ਕੇ ਪਿਛਲੀ ਪਹਿਲੀ ਵੀ ਅਸਲੀਅਤ ਆ ਹੈ ਅਸਲ ਗੁਰੂ ਸਾਹਿਬ ਨੇ। ਉਦੋਂ ਤੋਂ ਹੀ ਆਪਾਂ ਸਾਰੀ ਤਬਦੀਲੀ ਜਿਹੜੀ ਮਨਮੁਖਾਂ ਵਾਲੀ ਸੀ, ਉਹ ਮੈਨੂੰ ਰਾਹ ਨਹੀਂ ਪਤਾ ਸੀ ਲੱਗਦਾ ਵੀ ਮੈਂ ਹੁਣ ਕੀ ਕਰਾਂ। ਮੈਂ ਗੁਰਦੁਆਰੇ ਜਾਣ ਲੱਗ ਗਿਆ ਨਿੱਤ, ਵੀ ਗੁਰੂ ਸਾਹਿਬ ਕੋਲੋਂ ਹੀ ਉੱਥੇ ਜਾਇਆ ਕਰਾਂ ਤੇ ਉੱਥੇ ਕੁਝ ਬਣੂਗਾ। ਇਵੇਂ ਦਸ ਪੰਦਰਾਂ ਦਿਨ ਉਹ ਜਾਂਦਾ ਰਿਹਾ, ਉਦਾਸ ਰਿਹਾ ਕਰਾਂ ਮੈਂ ਵੀ ਵੀ ਕੀ ਕਰਾਂ ਮੈਂ ਹੁਣ। ਸਵਾਸ ਮੇਰੇ ਕੰਨਾਂ 'ਚੋਂ ਆਵਾਜ਼ ਆਈ ਜਾਵੇ, ਤੈਨੂੰ ਸਵਾਸ ਉਧਾਰੇ ਫੇਰ ਦਿੱਤੇ ਹੋਰ ਜੀਵਨ ਬਣਾ ਕੇ ਆ। ਹੁਣ ਜੀਵਨ ਕਿਵੇਂ ਬਣਾਵਾਂ ਮੈਨੂੰ ਇਹ ਵੀ ਨਾ ਪਤਾ, ਇੱਥੇ ਕੋਈ ਦੱਸਣ ਵਾਲਾ ਕੋਈ। ਦਸ ਪੰਦਰਾਂ ਦਿਨ ਆਈ ਮੱਸਿਆ ਆਈ ਤਾਂ ਮੱਸਿਆ ਨੂੰ ਇੱਕ ਸਾਡੇ ਪਿੰਡ ਦਾ ਸੈਕਟਰੀ ਸੀਗਾ ਪੜ੍ਹਿਆ ਲਿਖਿਆ, ਉਹ ਕਹਿੰਦਾ ਸਾਡੇ ਪਿੰਡ 'ਚ ਪੜ੍ਹੇ ਲਿਖੇ ਹੈਗੇ ਤੇ ਇਹ ਪੜ੍ਹੇ ਲਿਖੇ ਬੰਦਿਆਂ ਨੂੰ ਗੁਰਬਾਣੀ ਸਿੱਖਣੀ ਚਾਹੀਦੀ ਆ, ਪੜ੍ਹਨੀ ਚਾਹੀਦੀ ਆ, ਪਾਠ ਸਿੱਖਣਾ ਚਾਹੀਦਾ। ਮੈਂ ਕਿਹਾ ਇਹ ਮੈਨੂੰ ਕਿਹਾ, ਮੈਂ ਪਿੱਛੇ ਬੈਠੇ ਨੇ ਆਪ ਸਮਝ ਗਿਆ ਮੈਂ ਵੀ ਪਾਠ। ਮੈਂ ਉਦਣ ਹੀ ਗ੍ਰੰਥੀ ਨਾਲ ਗੱਲ ਕਰੀ ਬਈ ਜਿਹੜਾ ਪਿੰਡ ਦਾ ਸੀਗਾ ਉੱਥੇ, ਸਾਡੇ ਪਿੰਡ ਦਾ ਹੀ ਸੀਗਾ। ਮੈਂ ਤੂੰ ਮੈਨੂੰ ਪਾਠ ਸਿਖਾ ਦੇ। ਮੇਰੇ ਮਨ 'ਚ ਡਰ ਸੀ ਵੀ ਮੈਂ ਆਪ ਪਾਠ ਨਾ ਕਰਾਂ, ਚਾਹੇ ਪੜ੍ਹਿਆ ਲਿਖਿਆ ਬੇਸ਼ੱਕ, ਤੇ ਪਰੰਤੂ ਮੈਂ ਸਿੱਖਣਾ ਚਾਹੀਦਾ ਕਿਸੇ ਤੋਂ, ਸੰਥਿਆ ਲੈਣੀ ਚਾਹੀਦੀ। ਉਹ ਕਹਿੰਦਾ ਸਿਖਾ ਦਿਆ ਕਰੋ। ਆਪਾਂ ਦੋ ਵਜੇ, ਡੇਢ ਦੋ ਵਜੇ ਉੱਠ ਕੇ ਤੜਕੇ ਉਹਦੇ ਕੋਲ ਚਲੇ ਜਾਣਾ ਤੇ ਉਹਦੇ ਉਹਦੇ ਕੋਲ ਪੋਥੀ ਪੜ੍ਹਨ ਲੱਗ ਗਿਆ, ਗੁਰਬਾਣੀ ਪੜ੍ਹਨ ਲੱਗ ਗਿਆ ਉਹਦੇ ਕੋਲ।